ਕੀ ਨਾ ਕਰ ਮਨਿੰਦਰ ਸਿੰਘ ਕੀ ਕਟਣਾ ਹੈ ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੈਂ ਆਪਣੀ ਵਾਈਫ ਨੂੰ ਉਥੇ ਸੋਹਰੇ ਆਪਣੇ ਛੱਡਣ ਆਇਆ ਤੇ ਆਇਆ ਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੇਂ ਕੱਢ ਕੇ ਰਾਤੀ ਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਜੀ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ 11:30 ਵਜੇ ਤਕਰੀਬ ਮੈਂ ਕਿਹਾ ਚਲ ਕਾਗਜ਼ ਉੱਪਰ ਰੱਖ ਲੈਣੇ ਤੇ ਸਵੇਰੇ ਸਾਸੂ ਮੈਂ ਉੱਥੇ ਕੋਈ 5:00 5:30 ਵਜੇ ਵਾਸ਼ਰੂਮ ਲਈ ਤੇ ਉਹ ਗਏ ਤੇ ਮੈਨੂੰ ਗਏ ਤੇ ਗੱਡੀ ਕਿੱਥੇ ਲਗਾਈ ਮੈਂ ਗੱਡੀ ਤੇ ਮੰਮੀ ਸਾਹਮਣੇ ਕਹਿੰਦੇ ਸਾਹਮਣੇ ਤੇ ਹੈ ਕੁਝ ਨਹੀਂ ਤੂੰ ਜਾ ਕੇ ਦੇਖ ਕੇ ਆ ਗੱਡੀ ਦੇਖੀ ਤੇ ਸਰ ਗੱ ਗੱਡੀ ਕਿੱਡੀ ਸੀ ਗੱਡੀ ਸਰ ਸ਼ੈਵਲਟ ਬੀਟ ਗਈ ਜੀ 2016 ਮਾਡਲ ਡੀਜ਼ਲ ਗੱਡੀ ਕਿੰਨੇ ਵਜੇ ਲਾਈਏ ਤੁਸੀਂ ਮੈਂ ਤੇ ਸਰ ਲਾਤੀ ਸਵੇਰ 7:30 ਵੇ ਆਇਆ ਮਾਮਲੀ ਸਰਵਾ ਗਈ ਮੈਂ ਡਾਇਰੈਕਟ ਅੱਥੇ ਲਾਤੀ ਸਮਾਨ ਸਮੂਹ ਕੱਢਿਆ ਮੈਂ ਦੋ ਦਿਨ ਵਾਰੀ ਗਿਆ ਵਾਂ ਤੇ ਸਮਾਨ ਸਮੂਹ ਕੱਢਿਆ ਮੈਂ ਸਮਾਨ ਕੱਢ ਕੇ ਲਿਆ ਨੰਬਰ ਨੰਬਰ ਕੀ ਹੈ BB02DA7834 ਸਰ ਕੋ ਸੀਸੀਟੀਵੀ ਉਹਦੀ ਵੀਡੀਓ ਵੀ ਦੇ ਸੀਸੀਟੀਵੀ ਸਰ ਮੈਂ ਕਢਾਈਆਂ ਫੁਟੇਜ ਹੈਗੀਆਂ ਜਨ ਦੇ ਵਿੱਚ ਆਏ ਨੇ ਪਤਾ ਨਹੀਂ ਕਿੰਨੇ ਜਾਣੇ ਨੇ ਜਨ ਦੇ ਵਿੱਚੋਂ ਨਿਕਲੇ ਇਤਨੇ ਪਤਾ ਨਹੀਂ ਲੋਕ ਲੋਕ ਤੋੜਿਆ ਕੀ ਕੀਤਾ ਮੁਰਕੇ 10 ਮਿੰਟ ਵੀ ਨਹੀਂ ਲਾਇਆ ਹਟ ਲਈ ਗੱਡੀ ਲੱਗੇ ਜਾਂ ਲੱਗੇ ਜਾ ਰਹੀ ਹੈ ਤੇ ਗੱਡੀ ਪਿੱਛੇ ਜਾ ਰਹੀ ਹੈ ਕਿੱਦੇ ਵੀ ਘਟਵਾਏ ਇਹ ਸਰ ਜੀ ਹੈ तकरीबन 3:30 ਤੋਂ 40 ਮਿੰਟ ਦੇ ਵਿੱਚ ਵਿੱਚ ਦੀ ਕੰਪਲੇਂਟ ਕੰਪਲੇਂਟ ਸਰ ਮੈਂ ਸੋਰੀ ਕੀਤੀ ਆ 100 ਨੰਬਰ ਤੇ ਕਾਲ ਕੀਤਾ ਸੀ ਮੁੜ ਕੇ ਮੈਨੂੰ ਫੋਨ ਆਇਆ ਸੀ ਉਧਰੋਂ ਥਾਣੇ ਤੋਂ ਤੇ ਉਹ ਲਿਖ ਕੇ ਵਗੈਰਾ ਲੈ ਕੇ ਗਿਆ ਸਰ ਡਾਡਾ ਆਇਆ ਜੀ ਸੋਰੀ ਨਹੀਂ ਆਪਣੀ ਮੈਂ ਸੋਰੀ ਆ ਸਰ ਛੱਡਣ ਆਇਆ ਵਾਈਫ ਨਹੀਂ ਜੀ